ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੜੇ ਦਿਨ ਬਾਅਦ ਲੱਗੇ ਆਂ ਆਪਾਂ ਮਸ਼ੀਨਾਂ ਨੂੰ, ਲੱਗੇ ਆਂ ਵੀਡੀਓ ਬਣਾਉਣ। ਅੱਜ ਲੱਗੇ ਆਂ ਮਸ਼ੀਨ ਖੋਲ੍ਹਣ। ਆਹ ਪਿਆਦਾ ਵੀ ਆਪਣਾ ਆ ਗਿਆ ਅੱਜ। ਆਹ ਨਾ ਕੁੱਤਿਆਂ ਵਾਲਾ ਪਿੰਜਰਾ ਵੀ ਰੋੜ੍ਹ ਕੇ ਉੱਧਰ ਨੂੰ ਕਰ ਆਈਏ। ਹੁਣ ਇੱਥੇ ਤੰਗੀ ਕਰੂਗਾ ਇਹ। ਆਹ ਆਪਣਾ ਸ਼ਿਕਾਰੀ। ਚਲੋ, ਬਾਕੀ ਖੋਲ੍ਹ ਕੇ ਵਿਖਾਉਂਦੇ ਆਂ ਤੁਹਾਨੂੰ। ਸਭ ਚੁਕਾ ਦੇਣਾ ਕਬਾੜੀਆਂ ਨੂੰ ਹੁਣ ਸਮਾਨ ਆਪਾਂ ਨੇ। ਪਤਾ ਕੀ ਏ, ਉਦੋਂ ਸੰਭਾਲੀ ਜਾਈਦਾ, ਸੰਭਾਲੀ ਜਾਈਦਾ ਸਮਾਨ, ਜਦੋਂ ਪਾਣਾ ਹੁੰਦਾ ਫਿਰ ਨਵਾਂ ਲਿਆ ਕੇ ਪਾ ਦਈਦਾ। ਕੋਈ ਚੀਜ਼ ਨਹੀਂ ਰੱਖਣੀ। ਇੱਥੇ ਰੱਖ ਦੇ। ਇਹ ਵੀ ਗੁੱਲੇ ਨਹੀਂ ਹੁਣ ਆਪਣੇ ਕਿਸੇ ਕੰਮ ਦੇ, ਸ਼ਾਫਟ ਮੋਟੀ ਕਰਤੀ। ਚੁੱਕ ਲਓ ਸਮਾਨ, ਕੋਈ ਗੱਲ ਨਹੀਂ। ਆਓ ਜੀ ਭਲਵਾਨ ਜੀ। ਸਤਿ ਸ੍ਰੀ ਅਕਾਲ। ਹਾਂਜੀ, ਅੱਜ ਕਰੀਏ ਉਦਘਾਟਨ। ਬਥੇਰੀ ਦਰਿਆ ਦੀ ਸੇਵਾ ਕਰ ਲਈ ਏ। ਅਸੀਂ ਮਹੀਨਾ ਲੱਗੇ ਰਹੇ ਆਂ ਜੀ ਦਰਿਆ ਨੂੰ, ਪਾਣੀ ਆਇਆ ਸੀ ਦਰਿਆ 'ਚ, ਉੱਥੇ ਲੱਗੇ ਰਹੇ ਆਂ ਬੰਨ੍ਹ ਲਾਣ।
ਬੜਾ ਔਖਾ ਪਾਣੀ ਰੋਕਿਆ।
ਹੋਰ ਸੱਚੀ ਗੱਲ ਏ, ਰੁਕ ਗਿਆ ਵੈਸੇ। ਵੀਡੀਓ ਨਹੀਂ ਪਾਈ ਗਈ।
ਚੱਲ ਇੱਥੇ ਕਰ ਬੰਦ ਮਾੜਾ ਜਿਹਾ, ਉੱਥੇ ਆਪਾਂ ਤੇਰੀ ਵੀਡੀਓ ਬਣਾ ਲਈ।
ਹੈ ਨਾ, ਕੁੱਤਾ ਖੋਲ੍ਹ ਕੇ ਉੱਧਰ ਆ, ਉੱਥੇ ਕਰ ਦੇ। ਤੇ ਅੱਜ ਤੁਹਾਨੂੰ ਵਿਖਾ ਕੇ ਲਿਆਉਣਾ ਵੀ ਕਿੱਥੇ ਸੇਵਾ ਚੱਲਦੀ ਏ। ਆਪਣੇ ਇੱਥੋਂ ਥੈਲੇ ਭਰ ਭਰ ਕੇ ਜਾਂਦੇ ਨੇ ਦਰਿਆ ਤੇ।
ਫੇਰ ਉੱਥੇ ਜਾ ਕੇ ਲਾਉਂਦੇ ਆਂ ਬੰਨ੍ਹ।
ਹਾਂ, ਇੱਥੇ ਚੱਲਦੀ ਏ ਜੀ ਸੇਵਾ। ਨਰੇਗਾ ਲੱਗੀ ਏ ਤਿੰਨ ਚਾਰ ਪਿੰਡਾਂ ਦੀ। ਆਪਣੀ ਪੰਚਾਇਤ ਦੀ ਪੈਲੀ ਹੈ ਜੀ ਇੱਥੇ। ਵਿਹਲੀ ਪਈ ਸੀ, ਇੱਥੋਂ ਥੈਲੇ ਭਰ ਭਰ ਕੇ ਜਾਂਦੇ ਨੇ ਸਤਲੁਜ ਦਰਿਆ ਤੇ ਬੰਨ੍ਹ ਲਾਉਣ ਲਈ।
ਕੱਢ ਕੇ ਆਪਾਂ ਚੈਂਬਰ, ਮੁੰਡੇ ਲੱਗੇ ਨੇ ਮਾਰੋ ਮਾਰ। ਪੁਲੀ ਕੱਢ ਦਿੱਤੀ। ਥ੍ਰੈਸ਼ਰ ਕੱਲ੍ਹ ਨੂੰ ਪਾਊ, ਆਪਾਂ ਪਾ ਦੇਣਾ ਉਹ ਵਾਸਕਟ ਬਣਾ ਕੇ ਨਾ ਨਵੀਂ, ਥ੍ਰੈਸ਼ਰ ਝੋਨੇ ਵਾਲਾ। ਜੇ ਕੋਈ ਕਿੱਲੀ ਕੁੱਲੀ ਉਹਦੀ ਬਦਲਣ ਵਾਲੀ ਹੋਈ। ਬਸ ਇੰਨੇ ਕੁ ਢਿੱਲੇ, ਬਾਕੀ ਹਾਂ,
ਅਰੇ ਹੋ ਜਾ।
ਬੜੇ ਟਾਈਟ ਨੇ ਯਾਰ। ਇੱਥੋਂ ਥੱਲੇ ਨੂੰ ਪਾ, ਇੱਥੋਂ। ਚਲ। ਸੁੱਕੇ ਹਨ ਨਟ ਬੜੇ ਚਿਰ ਦੇ। ਕਿੰਨੇ ਟਾਈਟ ਕਰੇ ਨੇ ਮੈਂ? ਚੱਲ ਉਦੋਂ ਡਰ ਹੁੰਦਾ ਵੀ ਢਿੱਲੇ ਨਾ ਹੋ ਜਾਣ। ਮੇਨ ਨਟ। ਆਏ ਹਾਏ ਹਾਏ ਹਾਏ, ਕੱਢ ਲੈਣ ਲੱਗਿਆ ਹੱਥਾਂ। ਵੇਖ ਲੈ ਵਾ ਕ੍ਰਿਸ਼ਨ, ਇੰਨੇ ਟਾਈਟ ਵੀ ਖੁੱਲ੍ਹਣੇ ਪੈਂਦੇ ਨੇ ਨਟ। ਚੱਲ, ਉਹ ਤੇਰੀ, ਉਹ ਨਾ ਤੋੜ ਦਿਓ ਕਿਤੇ, ਬੜੀ ਕੀਮਤੀ ਸ਼ੈ ਈ ਇਹ।
ਲੈ ਹੋ ਗਿਆ, ਖੋਲ ਨਾ। ਹਾਂ, ਸਿੱਧਾ ਕਰਕੇ।
ਸਿੱਧੀ ਜਿਹੀ।
9 ਇੰਚੀ ਉਹ ਦੂਜੀ ਲੈ ਰਾਡ।
ਹਾਂ, ਉਹ ਪਾ ਲਿਆ ਰਾਡ।
9 ਇੰਚੀ ਰਾਡ ਲੈ।
ਆਹ ਨਜ਼ਾਰਾ ਜੀ ਇਹਦਾ, ਗੁਟਕੇ ਢਿੱਲੇ ਕਰੋ ਤੇ ਕਾਟਰਾਂ ਕੱਢ ਲਓ। ਬਦਨਾਮੀ ਤੇ ਚਲੋ ਆਪਾਂ ਨਹੀਂ ਕਰਦੇ, ਪਰ ਕਰਤਾਰ ਵਾਲਿਆਂ ਨੇ ਇਹ ਸੁਧਾਰ ਨਹੀਂ ਕਰਿਆ ਹੈਗਾ ਅਜੇ ਤੱਕ। ਉਹਦੀਆਂ ਉਹੀ ਨਾਭਾਂ ਠੁਕਦੀਆਂ, ਬੁਰੇ ਹਾਲ। ਕਾਟਰ ਫਸ ਜੇ, ਜਾਨ ਬਿਪਤਾ 'ਚ ਫਸ ਜਾਂਦੀ ਆ, ਨਿਕਲਦੇ ਵੀ ਨਹੀਂ, ਕੋਈ ਹੋਰ ਹੱਲ ਵੀ ਨਹੀਂ ਹੈਗਾ ਇਹਦਾ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਮਸ਼ੀਨਾਂ ਮਾੜੀਆਂ ਨੇ, ਹੋਰ ਮਸ਼ੀਨਾਂ ਤੇ ਠੀਕ ਆ, ਪਰ ਐਦਾਂ ਦੇ ਸੁਧਾਰ ਨਹੀਂ ਕਰੇ ਹੈਗੇ ਉਹਨਾਂ ਨੇ। ਹਾਂ ਕ੍ਰਿਸ਼ਨ, ਆਹ ਖੋਲ੍ਹ ਦੇ ਪੁੱਤ ਨਟ 19 ਦੇ, ਜਾਂ ਰੁਕ ਜਾ ਫਿਰ, ਉਧਰਲਾ ਬੈਰਿੰਗ ਪੱਟ ਲਈਏ ਪਹਿਲਾਂ। ਸੰਭਾਲ, ਬਾਲਟੀ ਚ ਪਾ ਲਾ।
ਕੱਟਤਾ ਜੀ ਸਾਰਾ ਕੁਛ। ਇਹਦਾ ਨਾਂ ਰੱਖਿਆ ਟਾਈਗਰ। ਠੀਕ ਹੈ, ਜੇ ਕਹਿੰਦੇ ਤਾਂ ਵਟਾ ਦਿੰਦੇ ਆ। ਓਏ, ਬੜਾ ਮਹਿੰਗਾ ਆਇਆ ਈ। ਇੰਜਨ ਲੈ ਕੇ ਗਏ ਸੀ ਆਪਣੇ ਰਿਸ਼ਤੇਦਾਰ ਪਿਛਲੇ ਸਾਲ, ਉਹਨਾਂ ਦਾ ਇੰਜਨ ਖਰਾਬ ਹੋ ਗਿਆ ਸੀ। ਆਪਣੇ ਕੋਲ ਸਪੇਅਰ ਇੰਜਨ ਪਿਆ ਆ ਤੇ ਉਹ ਲੈ ਕੇ ਗਏ ਸੀ ਤੇ ਉਹਨਾਂ ਦਾ ਵਧੀਆ ਕੰਮ ਦਿੱਤਾ ਇਹਨਾਂ ਨੇ, ਅੱਜ ਛੱਡ ਕੇ ਗਏ ਨੇ ਇੰਜਨ। ਇੱਥੇ ਕੁ ਲੈ ਆਓ ਛਾਵੇਂ ਜੀ। ਕ੍ਰਿਸ਼ਨ, ਲਿਆ ਗ੍ਰਾਈਂਡਰ।
ਲਾ ਪਾ ਦੇ ਤਾਰ।
ਲਓ ਜੀ। ਆਹ ਆਪਣੀ ਵਾਸਕਟ ਸੀ ਬਿਨਾਂ ਸਪੈਕਾਂ ਤੋਂ, ਤੇ ਹੁਣ ਆਪਾਂ ਇਹਨੂੰ ਪੁੱਟ ਕੇ ਥੋੜ੍ਹੀ ਚੇਂਜ ਕਰਾਂਗੇ, ਥੋੜ੍ਹੀ ਜਿਹੀ ਹੋਰ ਮਾਡਲ 'ਚ ਇਦਾਂ ਦੀ ਬਣਾਵਾਂਗੇ। ਵੈਸੇ ਥੋੜ੍ਹਾ ਜਿਹਾ ਆਪਾਂ ਚੇਂਜ ਕਰ ਦੇਣਾ ਇਹ 'ਚ ਸੌਦਾ ਤੇ ਵਿਖਾਉਂਦੇ ਆ ਤੁਹਾਨੂੰ। ਕੱਲ੍ਹ ਵਾਲੀ ਵੀਡੀਓ 'ਚ ਤੁਹਾਨੂੰ ਇਹ ਬਣਾ ਕੇ ਫੇਰ ਵਿਖਾਉਂਦੇ ਆ। ਥੋੜ੍ਹੀ ਜਿਹੀ ਚੇਂਜ ਕਰਾਂਗੇ, ਥੋੜ੍ਹੀ ਜਿਹੀ, ਜ਼ਿਆਦਾ ਨਹੀਂ। ਤੇ ਅੱਜ ਹੁਣ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਵਿਖਾਵਾਂਗੇ ਫਿਰ ਆਪਾਂ ਵੀ ਇਹਦਾ ਕੀ ਚੇਂਜ ਕਰਨੇ ਆ। ਲਿਆ ਫਿਰ ਪੁੱਤ ਗ੍ਰਾਈਂਡਰ। ਅੱਜ ਤਾਂ ਲੇਟ ਹੋ ਜਾਣਾ ਬਣਾਉਂਦੇ ਬਣਾਉਂਦੇ ਆਪਾਂ ਨੇ।